ਬਾਂਸਲ ਹੈ ਜੀ ਮੇਰਾ ਨਾਮ, ਤੇ ਸਾਡਾ ਜਿਹੜਾ ਵਪਾਰ ਹੈਗਾ, ਜਿਵੇਂ ਮੋਬਾਇਲ ਦਾ ਵਪਾਰ ਹੈਗਾ, ਸਾਨੂੰ ਡੇਲੀ ਦਿੱਲੀ ਵਾਂਗੂ ਜਾਣਾ ਪੈਂਦਾ ਹੈਗਾ ਮੋਬਾਇਲ ਵਗੈਰਾ। ਜੇ ਟ੍ਰੇਨ ਬਰਨਾਲੇ ਰੁਕਦੀ ਹੈਗੀ ਤਾਂ ਅਸੀਂ ਮੰਨ ਲਓ ਪੂਰਾ ਆਪਣਾ ਜ਼ੋਰ ਲਾਵਾਂਗੇ ਇਹਨੂੰ ਬਰਨਾਲੇ ਟ੍ਰੇਨ ਰੋਕਣ ਵਾਸਤੇ ਹੈਗੇ। ਤੇ ਅਸੀਂ ਨਰਿੰਦਰ ਭਾਈ ਮੋਦੀ ਦਾ ਤੇ ਬਿੱਟੂ ਜੀ ਦਾ ਧੰਨਵਾਦ ਕਰਦੇ ਹੈਗੇ ਵੀ ਉਹਨਾਂ ਨੇ ਟ੍ਰੇਨ ਚਲਾਈ। ਹੁਣ ਅਸੀਂ ਇਹਨੂੰ ਰੋਕਣ ਵਾਸਤੇ ਬਰਨਾਲੇ ਆਪਣਾ ਪੂਰਾ ਸੰਘਰਸ਼ ਰੱਖਾਂਗੇ ਔਰ ਬਰਨਾਲੇ ਰੋਕਾਂਗੇ ਟ੍ਰੇਨ।
ਕਿੰਨੀ ਕੁ ਲੋੜ ਹੈ ਬਰਨਾਲੇ ਵਾਸੀ ਵਾਸਤੇ, ਕਿੰਨਾ ਫਾਇਦਾ ਹੋਊਗਾ ਰੁਕਣ ਤੇ?
ਬਰਨਾਲੇ ਦੇਖੋ ਜੀ, ਜੇ ਟ੍ਰੇਨ ਰੁਕਦੀ ਹੈ ਤਾਂ ਬਹੁਤ ਫਾਇਦਾ ਹੈਗਾ। ਦਿੱਲੀ ਵਾਸਤੇ ਸਿੱਧੀ ਟ੍ਰੇਨ ਹੈਗੀ ਹੈ ਨਾ, ਤੇ ਟਾਈਮ ਬਹੁਤ ਥੋੜ੍ਹਾ ਲੱਗੂਗਾ, ਸ਼ਾਮ ਨੂੰ ਅਗਲਾ ਆਪਦੇ ਘਰੇ ਵਾਪਸ ਆ ਜਾਇਆ ਕਰੂ ਇਹੀ ਟ੍ਰੇਨ ਦੇ ਵਿੱਚ। ਤੇ ਇਹਦੇ ਵਾਸਤੇ ਅਸੀਂ ਇਹ ਕਹਿੰਦੇ ਹੈਗੇ ਵੀ ਇਹ ਟ੍ਰੇਨ ਬਰਨਾਲੇ ਰੁਕੂਗੀ।
Barnala ਵਾਸੀਆਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਗਾ। ਤੁਸੀਂ ਦੇਖਿਆ ਗਾ ਜੀ ਸਟੇਸ਼ਨ ਤੇ ਕਿੰਨੀ ਗੈਦਰਿੰਗ ਸੀ, ਪਰ ਜਿਸ ਦਿਨ ਇਹ ਗੱਡੀ ਇੱਥੇ ਬਰਨਾਲੇ ਰੁਕੂ ਤਾਂ ਉਸ ਦਿਨ ਇਦੋਂ ਵੀ ਵੱਡੀ ਗੈਦਰਿੰਗ ਹੋਊ। ਅਸੀਂ ਬਰਨਾਲਾ ਨਿਵਾਸੀ ਤੇ ਅਸੀਂ ਬੀਜੇਪੀ ਵੱਲੋਂ ਸ਼੍ਰੀ ਨਰਿੰਦਰ ਭਾਈ ਮੋਦੀ ਅਤੇ ਭਾਰਤੀ ਜਨਤਾ ਪਾਰਟੀ ਸ਼੍ਰੀ ਰਵਨੀਤ ਬਿੱਟੂ ਜੀ, ਜਿਹੜੇ ਸਾਡੇ ਕੇਂਦਰੀ ਰਾਜ ਮੰਤਰੀ ਨੇ ਰੇਲਵੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜੀ ਇਹ ਫਿਰੋਜ਼ਪੁਰ ਤੋਂ ਦਿੱਲੀ ਲਈ ਨਵੀਂ ਵੰਦੇ ਭਾਰਤ ਟ੍ਰੇਨ ਚਲਾਈ ਹੈਗੀ, ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਤੇ ਸਾਡੀ ਹਾਈ ਕਮਾਂਡ ਨਾਲ ਵੀ ਗੱਲ ਹੋਈ ਆ, ਬਹੁਤ ਜਲਦ ਹੀ ਇਹ ਟ੍ਰੇਨ ਇੱਥੇ ਬਰਨਾਲੇ ਵਿਖੇ ਵੀ ਰੁਕੂਗੀ। ਕੋ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਹੀ ਇਹਦਾ ਸਟਾਪੇਜ ਬਰਨਾਲੇ ਵਿਖੇ ਵੀ ਹੋਵੇਗਾ।
ਕਿਸ ਤਰ੍ਹਾਂ ਦੇਖਦੇ ਹੋ ਕਿ ਲੱਗਦਾ ਕਿ ਅੱਜ ਉਤਸ਼ਾਹ ਸੀ ਲੋਕਾਂ ਨੂੰ, ਟ੍ਰੇਨ ਦੇਖਣ ਪਹੁੰਚੇ ਸਾਰੇ ਜਾਣੇ, ਕਿੰਨਾ ਕੁ ਕਿ ਨਵੀਂ ਟ੍ਰੇਨ ਨੂੰ ਕਰਕੇ?
ਦੇਖੋ, ਪਹਿਲਾਂ ਅਜਿਹੀ ਟ੍ਰੇਨ ਇੱਥੋਂ ਦੀ ਹੈ ਨਹੀਂ ਸੀਗੀ, ਇਹ ਪਹਿਲੀ ਟ੍ਰੇਨ ਆ ਗਈ ਜਦੋਂ ਦੇ ਸਾਡਾ ਸਾ ਰਵਨੀਤ ਬਿੱਟੂ ਜੀ ਬਣੇ ਨੇ, ਉਹ ਪੰਜਾਬ ਦੇ ਵਿੱਚ ਬਹੁਤ ਧਿਆਨ ਦੇ ਰਹੇ ਨੇ। ਕੇਂਦਰ ਦੀ ਜਿਹੜੀ ਬੀਜੇਪੀ ਸਰਕਾਰ ਆ, ਉਹ ਪੰਜਾਬ ਦੇ ਵਿੱਚ ਬਹੁਤ ਧਿਆਨ ਦੇ ਰਹੀ ਹੈ। ਹੁਣ ਪਿਛਲੇ ਦਿਨਾਂ ਦੇ ਵਿੱਚ ਜਦੋਂ ਹੜ੍ਹ ਆਏ ਨੇ, ਉਦੋਂ ਤੋਂ ਲੈ ਕੇ ਕਿੰਨੇ ਕੇਂਦਰ ਦੇ ਮੰਤਰੀ ਇੱਥੇ ਪੰਜਾਬ ਦੇ ਵਿੱਚ ਦੌਰੇ ਕਰ ਰਹੇ ਨੇ। ਮੋਦੀ ਸਾਹਿਬ ਉਹ ਵਾਰ-ਵਾਰ ਕਹਿ ਰਹੇ ਨੇ ਵੀ ਮੈਨੂੰ ਪੰਜਾਬ ਦੀ ਬਹੁਤ ਫਿਕਰ ਆ, ਅਸੀਂ ਇੱਥੇ ਵੱਡੇ ਪੱਧਰ ਤੇ ਵਿਕਾਸ ਕਰਵਾਵਾਂਗੇ। ਉਹਦੇ ਤਹਿਤ ਹੀ ਇਹ ਜਿਹੜੀ ਵੰਦੇ ਭਾਰਤ ਟ੍ਰੇਨ ਹੈ ਚਲਾਈ ਗਈ ਆ। ਬਹੁਤ ਭਾਰਾ ਵੱਡੀ ਪੱਧਰ ਤੇ ਉਤਸ਼ਾਹ ਗਾ।
हाँ, मेरा नाम कैलाशानंद है, मैं Barnala से हूँ। हम हम ये प्रार्थना करते हैं सरकार, भारत सरकार से कि यहाँ ये Barnala डिस्ट्रिक्ट होने के कारण और इतना बड़ा शहर भी है और इस शहर से सारे पिंड बहुत लगे हुए हैं। यहाँ से हम जैसे वंदे भारत चला था ट्रेन, Barnala नहीं रुका, Barnala रुकना चाहिए। और दूसरी बात ये है कि यहाँ से अयोध्या के लिए और जो बनारस वाराणसी के लिए ये ट्रेन यहाँ रुकना चाहिए, इस चलना चाहिए। जो नहीं भी चलता है तो चलना चाहिए, क्योंकि सब जगह प्रधानमंत्री मोदी जी ने सब तीर्थ स्थानों से लिंक कर रहा है, तो इस इस लाइन में इस लाइन में जैसे अयोध्या के लिए, बनारस के लिए चलता था, वो भी रुक गया, वो भी ट्रेन चलना चाहिए और यहाँ रुकना चाहिए, क्योंकि यहाँ बहुत मांग है। क्योंकि सनातनी का यहाँ जो व्यवस्था है, जैसे वृंदावन है, अयोध्या है, बनारस है, इसमें लोग जाना बहुत चाहते हैं। तो इसके लिए इसलिए इधर से यहाँ यहाँ पर गाड़ी रुकना चाहिए, ट्रेन रुकना चाहिए। यही हम कहते हैं कि जो जाने आने में सुविधा हो और जनता की मांग भी है।
ਮੇਰਾ ਨਾਮ ਕੁਲਦੀਪ ਮਿੱਤਲ ਜੀ। ਇਹ ਅ, ਸਾਡੇ ਨਰਿੰਦਰ ਮੋਦੀ ਜੀ, ਅਸ਼ਵਨੀ ਵੈਸ਼ਨੂ ਜੀ ਔਰ ਰਵਨੀਤ ਬਿੱਟੂ ਜੀ ਦਾ ਬਹੁਤ ਵੱਡਾ ਉਪਰਾਲਾ ਜੀ। ਅੱਗੇ ਤੋਂ ਵੀ ਹੋਰ ਵੀ ਟ੍ਰੇਨਾਂ ਆਉਣਗੀਆਂ, ਇਹ ਹਲੇ ਸ਼ੁਰੂਆਤ ਹੈ ਔਰ ਇਸ ਚੀਜ਼ ਦਾ ਬਹੁਤ ਵੱਡਾ ਬੈਨੀਫਿਟ ਵਪਾਰੀ ਵਰਗ ਨੂੰ ਮਿਲਣ ਵਾਲਾ। ਔਰ ਜਿਹੜੀ ਗੱਲ ਹੈ ਇੱਥੇ ਟ੍ਰੇਨ ਰੁਕਣ ਦੀ, ਪਿੱਛੇ ਜੇ ਮੰਤਰੀ ਜੀ ਨੇ ਵੀ ਥੋੜ੍ਹਾ ਜਿਹਾ ਡਰਾਮਾ ਜਿਹਾ ਕੀਤਾ ਸੀਗਾ ਵੀ ਅਸੀਂ ਰੁਕਵਾਵਾਂਗੇ, ਪਰ ਉਹ ਮੇਰੇ ਖਿਆਲ ਦੇ ਵਿੱਚ ਇਹਦੇ ਲਈ ਸੀਰੀਅਸ ਨਹੀਂ ਹੈਗੇ, ਕਿਉਂਕਿ ਜਿਹੜੇ ਅਸੀਂ ਕੰਮ ਕਰਵਾ ਰਹੇ ਹਾਂ ਪਿੰਡਾਂ ਦੇ ਵਿੱਚ ਕੈਂਪ ਲਾਏ, ਉਹਦੇ ਵਿੱਚ ਵੀ ਇਹਨਾਂ ਨੇ ਡਿੱਕੇ ਲਾਏ ਨੇ। ਟ੍ਰੇਨ ਰੁਕੂਗੀ, ਸਿਸਟਮ ਨਾਲ ਰੁਕੂਗੀ, ਹੋਰ ਵੀ ਟ੍ਰੇਨਾਂ ਰੁਕਣਗੀਆਂ, ਹੋਰ ਵੀ ਚੱਲਣਗੀਆਂ, ਕਿਉਂਕਿ ਵਪਾਰੀ ਵਰਗ ਨੂੰ ਬਹੁਤ ਵੱਡਾ ਬੈਨੀਫਿਟ ਆ। ਬਹੁਤ ਵਪਾਰ ਇੱਥੇ ਨਵੀਆਂ ਨਵੀਆਂ ਇੰਡਸਟਰੀਆਂ ਵੀ ਆ ਰਹੀਆਂ ਨੇ, ਹੋਰ ਵੀ ਇੰਡਸਟਰੀਆਂ ਆਉਣਗੀਆਂ ਮੋਦੀ ਦੀ ਅਗਵਾਈ ਦੇ ਵਿੱਚ। ਬਹੁਤ ਵਧੀਆ, ਅਸੀਂ ਇਸ ਦਾ ਧੰਨਵਾਦ ਕਰਦੇ ਹਾਂ, ਸਵਾਗਤ ਕਰਦੇ।
ਵੱਖ-ਵੱਖ ਪਾਰਟੀਆਂ ਦੇ ਜਿਹੜੇ ਇੱਥੇ ਲੀਡਰ ਨੇ, ਉਹਨਾਂ ਵੱਲੋਂ ਬਿਆਨਬਾਜ਼ੀ ਆ ਰਹੀਆਂ ਸੀ ਕਿ ਇੱਥੇ ਰੁਕਾਉਣ ਦੀ ਅਸੀਂ ਪਹਿਲ ਕੀਤੀ ਹੈ, ਇੱਥੇ ਰੁਕੂਗੀ, ਪਰ ਅੱਜ ਰੁਕੀ ਨਹੀਂ। ਕੀ ਕਿਸ ਤਰ੍ਹਾਂ ਦੀ?
ਇਹ ਗੱਲ ਇਹ ਆ ਜੀ, ਦੌੜ ਲੱਗ ਜਾਂਦੀ ਹੈ ਵੀ ਹਰੇਕ ਬੰਦੇ ਨੂੰ ਇਹ ਹੁੰਦਾ ਕਿ ਵੀ ਮੇਰਾ ਨਾਮ ਆਵੇ, ਅਸੀਂ ਇਹ ਕੰਮ ਕੀਤਾ, ਅਸੀਂ ਇਹ ਕੰਮ ਕੀਤਾ, ਪਰ ਹਰ ਕੋਈ ਹਰ ਚੀਜ਼ ਦਾ ਇੱਕ ਸਿਸਟਮ ਹੁੰਦਾ, ਬਿਨਾਂ ਸਿਸਟਮ ਤੋਂ ਨਹੀਂ ਹੁੰਦਾ ਹੈਗਾ। ਬਿਨਾਂ ਐਵੇਂ ਜੁਮੇ ਜੁਮਲੇਬਾਜ਼ੀ ਕਰਕੇ ਮਾੜੀ ਜਿਹੀ ਗਏ ਪ੍ਰੋਗਰਾਮ 'ਤੇ ਇਕੱਠੇ ਫੋਟੋ ਹੋ ਗਈ, ਰੁਕ ਗਈ ਜੀ ਟ੍ਰੇਨ, ਇਹ ਕੋਈ ਗੱਲਾਂ ਨਹੀਂ ਹੈਗੀਆਂ। ਇਹ ਬਹੁਤ ਵੱਡਾ ਸਿਸਟਮ ਆ, ਕਿਉਂਕਿ ਪੂਰੇ ਦੇਸ਼ ਦੇ ਵਿੱਚ ਇਸ ਚੀਜ਼ ਨੂੰ ਸਮਾਂ ਸਾਰਣੀ ਤਿਆਰ ਹੁੰਦੀ ਹੈ, ਉਸ ਦੇ ਹਿਸਾਬ ਨਾਲ ਹੀ ਟ੍ਰੇਨਾਂ ਰੁਕਦੀਆਂ ਗੀਆਂ ਔਰ ਜਲਦੀ ਖੁਸ਼ਖਬਰੀ ਆਪਣੇ ਬਰਨਾਲਾ ਵਾਸੀਆਂ ਨੂੰ ਮਿਲੇਗੀ।
ਇੱਥੇ ਦਾ ਸਾ- ਅ, ਸਾਧੂ ਸਿੰਘ ਧਾਲੀਵਾਲ, ਤਪਾ ਬਰਨਾਲਾ। ਪਹਿਲਾਂ ਤਾਂ ਸਭ ਤੋਂ ਮੈਂ ਸਾਡੇ ਇੰਡੀਆ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਧੰਨਵਾਦ ਕਰਦਾ ਸਾਡੇ ਜ਼ਿਲ੍ਹਾ ਬਰਨਾਲਾ ਵੱਲੋਂ, ਸੰਗਰੂਰ ਵੱਲੋਂ। ਦੂਸਰੀ ਬੇਨਤੀ, ਅੱਜ ਟ੍ਰੇਨ ਲੰਘੀ ਹੈ ਵੰਦੇ ਭਾਰਤਮ, ਠੀਕ ਹੈ। ਅਸੀਂ ਮੋਦੀ ਸਾਹਿਬ ਜੀ ਨੂੰ ਆਪਦੇ ਉਹਨਾਂ ਦੇ ਚਰਨਾਂ 'ਚ ਬੇਨਤੀ ਕਰਦੇ, ਇਸ ਹਲਕੇ ਦੇ ਸੰਬੰਧਿਤ ਨੇ ਜਿਹੜੇ ਮਿੱਟੂ ਜੀ ਰੇਲਵੇ ਮੰਤਰੀ, ਤੇ ਉਹ ਕਿਰਪਾ ਕਰਕੇ ਇੱਥੇ ਵਪਾਰੀ ਬਹੁਤ ਵੱਡਾ ਵਪਾਰੀ ਹੈ ਬਰਨਾਲੇ ਸੰਬੰਧ ਨਾਲ, ਤੇ ਵਪਾਰੀ ਬਹੁਤ ਵੱਡੇ ਪੱਧਰ 'ਤੇ ਕਾਮਯਾਬ ਹੋਣਗੇ ਜੇ ਇਹ ਰੇਲ ਇੱਥੇ ਰੁਕੂਗੀ, ਤੇ ਗਰੀਬ ਗਰਬ ਨੂੰ ਵੀ ਬਹੁਤ ਫਾਇਦਾ ਹੋਏਗਾ। ਦੂਸਰੀ ਬੇਨਤੀ ਹੈ ਵੀ ਸਾਡੇ ਬਰਨਾਲੇ ਦੇ ਵਿੱਚ ਇੱਥੋਂ ਦੇ ਐਮ ਪੀ ਜੇ ਮੀਤ ਹੇਰ ਜੀ, ਉਹਨਾਂ ਨੂੰ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ, ਕੇਵਲ ਢਿੱਲੋਂ ਜੀ ਜੋ ਕਿ ਸਾਹ ਦੇ ਤੇ ਮੋਦੀ ਦੇ ਬਰਾਬਰ ਵਹਿੰਦੇ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਤੁਸੀਂ ਆਪਣੀ ਅਜਮਾਇਸ਼ ਕਰਾਓ ਤੇ ਬਰਨਾਲੇ ਬਾਰੇ ਸੋਚੋ, ਵਪਾਰੀਆਂ ਬਾਰੇ ਸੋਚੋ ਬਰਨਾਲੇ ਦੇ ਵਾਸਤੇ। ਦੂਸਰੀ ਬੇਨਤੀ ਸਾਡੇ ਰਜਿੰਦਰ ਗੁਪਤਾ ਜੀ ਜੋ ਐਮ ਡੀ ਬਣੇ ਨੇ ਟਰਾਈਡੈਂਟ ਵਾਲੇ, ਉਹ ਰਾਜ ਸਭਾ ਦੇ ਐਮ ਪੀ, ਰਾਜ ਸਭਾ ਦੇ ਮੈਂਬਰ, ਉਹਨਾਂ ਨੂੰ ਵੀ, ਉਹਨਾਂ ਦੇ ਚਰਨਾਂ 'ਚ ਵੀ ਬੇਨਤੀ ਕਰਦੇ ਹਾਂ। ਹੋਰ ਅਧਿਕਾਰੀ ਜਿਵੇਂ ਪਵਨ ਬਾਂਸਲ ਜੀ ਸਾਬਕਾ ਮੰਤਰੀ ਨੇ ਰੇਲਵੇ ਦੇ, ਉਹਨਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਬਹੁਤ ਵੱਡੀ ਗੱਲ ਹੈ ਜੇ ਬਰਨਾਲੇ ਰੇਲ ਗੱਡੀ ਇਹ ਰੁਕੇ ਤਾਂ ਸਾਡੇ ਹਲਕੇ ਦੀ ਬਹੁਤ ਵੱਡੇ ਪੱਧਰ 'ਤੇ ਤਰੱਕੀ ਹੋਵੇਗੀ, ਸਾਡਾ ਹਲਕਾ ਖੁਸ਼ਹਾਲ ਹੋਵੇਗਾ, ਗਰੀਬ ਤੋਂ ਲੈ ਕੇ ਅਮੀਰ ਵਰਗ। ਇੱਥੋਂ ਦੇ ਬਹੁਤ ਵਪਾਰੀ ਬਰਨਾਲੇ ਦੇ ਵਿੱਚ ਵੱਡੇ ਵੱਡੇ ਵਪਾਰੀ ਨੇ, ਜਿਨ੍ਹਾਂ ਨੂੰ ਦੀ ਕਾਮਯਾਬੀ ਅਤੇ ਸਾਡੇ ਹਲਕੇ ਦੀ, ਸਾਡੇ ਪੰਜਾਬ ਦੀ ਕਾਮਯਾਬੀ ਹੋਵੇਗੀ।
ਸੁਖਦੀਪ ਸਿੰਘ ਧਾਲੀਵਾਲ ਨਾਮ ਹੈ ਜੀ ਮੇਰਾ। ਮੈਂ ਬੀਜੇਪੀ ਦਾ Barnala ਦਾ ਵਰਕਰ ਹਾਂ, ਹਲਕਾ ਦਾ। ਦੋਸਤੋ, ਅੱਜ ਅਸੀਂ ਬੀਜੇਪੀ ਵੱਲੋਂ ਇੱਥੇ ਇਕੱਠੇ ਹੋਏ ਸੀ। ਵੰਦੇ ਭਾਰਤ ਰੇਲ ਸਾਨੂੰ ਲੱਗਦਾ ਸੀ ਵੀ ਰੁਕੇਗੀ। ਇੱਥੋਂ ਦੇ ਐਮਪੀ ਸਾਹਿਬ ਵੱਲੋਂ ਇੱਕ ਜੁਮਲਾ ਛੱਡਿਆ ਗਿਆ ਜੋ ਇਹਨਾਂ ਦੀ ਪਾਰਟੀ ਹਮੇਸ਼ਾ ਛੱਡਦੀ ਰਹੀ ਆ। ਪਹਿਲਾਂ ਇਹਨਾਂ ਦੇ ਸੀਐਮ ਸਾਹਿਬ ਛੱਡਦੇ, ਅਸੀਂ ਆਹ ਬਣਾਤਾ, ਅਸੀਂ ਉਹ ਬਣਾਤਾ। ਐਮਪੀ ਸਾਹਿਬ, ਤੁਸੀਂ ਦੋ ਵਾਰ ਦੇ ਐਮਐਲਏ ਹੋ, ਇੱਕ ਵਾਰ ਦੇ ਮੰਤਰੀ ਹੋ ਤੇ ਹੁਣ ਐਮਪੀ ਹੋ। ਇਦਾਂ ਦੀਆਂ ਗੱਲਾਂ ਤੁਹਾਨੂੰ ਸ਼ੋਭਾ ਨਹੀਂ ਦਿੰਦੀਆਂ। ਤੁਹਾਨੂੰ ਮਲੇਰਕੋਟਲਾ, Barnala, ਸੰਗਰੂਰ ਸਭ ਬੱਚੇ ਬਜ਼ੁਰਗ ਦੇਖਦੇ ਨੇ। ਤੁਸੀਂ ਇਹਨਾਂ ਦੇ ਇੰਚਾਰਜ ਹੋ, ਤੁਹਾਨੂੰ ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ। ਤੁਹਾਨੂੰ ਐਮਪੀ ਬਣਾ ਕੇ ਕੇਂਦਰ ਦੇ ਵਿੱਚ ਭੇਜਿਆ ਗਿਆ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਮੀਦ ਕਰਦੇ ਹਾਂ ਕਿ ਬੀਜੇਪੀ ਪਾਰਟੀ ਵੱਲੋਂ ਇੱਥੇ ਟ੍ਰੇਨ ਰੋਕਣ ਦਾ ਜਿਹੜਾ ਜੁਮਲਾ ਛਿੜਿਆ ਹੋਇਆ, ਉਹਨੂੰ ਅਸੀਂ ਜ਼ਰੂਰ ਰੋਕ ਕੇ ਸਫਲ ਕਰਾਂਗੇ। ਧੰਨਵਾਦ।